ਹਾਂਜੀ।
ਮੈਂ ਰਣਜੀਤ ਸਿੰਘ, ਰੈਜ਼ੀਡੈਂਸ ਆਫ ਅੱਠ ਸੌ ਸਤਾਨਵੇਂ ਬਸੰਤ ਨਗਰ ਖੰਨਾ, ਇਹ ਬਿਆਨ ਕਰਦਾ ਕਿ ਨਵਜੀਤ ਕੌਰ ਵਾਈਫ ਆਫ ਗੁਰਵਿੰਦਰ ਸਿੰਘ ਵਾਸੀ ਖੰਨਾ ਦੀ ਪਾਵਰ ਆਫ ਅਟਾਰਨੀ ਮੇਰੇ ਕੋਲ ਆ। ਉਸ ਨੇ ਆਪਣੇ ਪਿਓ ਤੋਂ ਅਤੇ ਭਰਜਾਈ ਤੋਂ ਜ਼ਮੀਨ ਲੈਣ ਵਾਸਤੇ ਮਿਤੀ ਇੱਕੀ ਦਸ ਇੱਕੀ ਨੂੰ ਜੇਐਮਆਈਸੀ ਖੰਨਾ ਦੇ ਸਿਵਲ ਕੇਸ ਕੀਤਾ ਹੋਇਆ ਸੀ। ਤਾਂ ਉਸ ਦੀ ਭਰਜਾਈ ਨੇ, ਜਸਵੀਰ ਕੌਰ ਨੇ, ਆਪਣੇ ਆਸਾ ਰਾਣੀ ਵਗੈਰਾ ਨਾਲ ਰਲ ਕੇ ਤਿੰਨ ਵਸੀਕੇ ਕੋਸਟਲੀ ਜ਼ਮੀਨ ਚਾਲੀ ਚਾਲੀ, ਚਾਲੀ ਇਕਤਾਲੀ ਮਿਤੀ ਚੌਦਾਂ ਤਿੰਨ ਤੇਈ, ਸੱਤ ਸੌ ਦੋ ਮਿਤੀ ਗਿਆਰਾਂ ਪੰਜ ਤੇਈ ਵਸੀਕਿਆਂ ਦੇ ਉੱਤੇ ਬੈਸੁਦਾ ਮਕਾਨ ਪਲਾਟ ਨੰਬਰ, ਨਾ ਹੀ ਕਿਸੇ ਅਦਾਲਤ ਵਿੱਚ ਕੋਈ ਝਗੜਾ ਚੱਲਦਾ ਹੈ, ਝੂਠਾ ਬਿਆਨ ਦਰਜ ਕਰਕੇ ਉਹਨਾਂ ਵਸੀਕਿਆਂ ਦੀ ਪਵਿੱਤਰਤਾ ਭੰਗ ਕਰਤੀ। ਪਵਿੱਤਰਤਾ ਭੰਗ ਕਰਨ ਦਾ ਜੁਰਮ ਰਜਿਸਟ੍ਰੇਸ਼ਨ ਐਕਟ ਸੋਲਾਂ ਆਫ ਉੱਨੀ ਸੌ ਅੱਠ ਦੀ ਧਾਰਾ ਬਿਆਸੀ ਅਧੀਨ ਆਉਂਦਾ ਹੈ, ਜਿਸ ਨੇ ਹੇਰਾਫੇਰੀ ਕਰਨ ਕਰਕੇ ਤਿੰਨ ਸੌ ਅਠਾਰਾਂ ਬ੍ਰੈਕਟ ਚ ਚਾਰ ਇਕਾਹਠ ਬੀ ਐਸ ਐਨ ਐਕਟ ਦੀ ਉਲੰਘਣਾ ਕੀਤੀ ਆ। ਮੈਂ ਇਹ ਅਰਜੀ ਪਾਵਰ ਆਫ ਅਟਾਰਨੀ ਕਰਕੇ ਐਸਐਸਪੀ ਖੰਨਾ ਨੂੰ ਦਿੱਤੀ। ਐਸਐਸਪੀ ਖੰਨਾ ਨੇ ਉਹ ਅਰਜੀ ਸੀ ਜਿਹੜੀ, ਉਹਦਾ ਨੰਬਰ ਸੀ ਯੂ ਜੀ ਡੀ ਦੋ ਸੌ ਦੋ ਅੱਠ ਸੌ ਇੱਕ ਮਿਤੀ ਚੌਵੀ ਸੱਤ ਤੇਈ। ਉਹ ਐਸਐਚਓ ਨੇ ਪਰਚਾ ਦਰਜ ਕਰਨ ਦੀ ਖਾਤਰ, ਮਤਲਬ ਕਾਬਲ ਦਸਤਅੰਦਾਜ਼ੀ ਜੁਰਮ ਦਾ ਪਰਚਾ ਦਰਜ ਕਰਨ ਦੀ ਕਰਨ ਦੀ ਬਜਾਏ ਲੀਗਲ ਰਾਏ ਲੈਣ ਵਾਸਤੇ ਸ੍ਰੀ ਪੁਨੀਤ ਜੱਗੀ ਕੋਲ ਭੇਜਤੀ। ਪੁਨੀਤ ਜੱਗੀ ਨੇ ਮੁਲਜ਼ਮਾਂ ਨੂੰ ਬੁਲਾ ਕੇ, ਮੁਲਜ਼ਮਾਂ ਨਾਲ ਗਿੱਟਮਿੱਟ ਕਰਕੇ, ਉਹਨਾਂ ਤੋਂ ਕੋਈ ਲਾਲਚ ਲੈ ਕੇ ਇਸ ਨੂੰ ਲਿਖਤਾ ਵੀ ਇਹ ਸਿਵਲ ਕੇਸ ਬਣਦਾ। ਜੇ ਸਿਵਲ ਕੇਸ ਬਣਦਾ ਤਾਂ ਗੌਰਮੈਂਟ ਨੇ, ਪੰਜਾਬ ਇੰਡੀਆ ਗੌਰਮੈਂਟ ਨੇ ਇਹ ਐਕਟ ਕਿਉਂ ਬਣਾਇਆ?
ਤੇ ਇਸ ਐਕਟ ਮੁਤਾਬਕ ਉਹਨਾਂ ਦੇ ਖਿਲਾਫ, ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਸੀ। ਇਹਨੇ ਉਸ ਨੂੰ ਸਿਵਲ ਕੇਸ ਕਹਿ ਦਿੱਤਾ, ਜਦੋਂ ਕਿ ਇਹ ਕ੍ਰਿਮੀਨਲ ਕੇਸ ਆ। ਇਹਦੀ ਨਾ ਕਾਰਵਾਈ ਕੀਤੀ। ਮੈਂ ਡਾਇਰੈਕਟਰ ਸਾਹਿਬ ਦੇ ਅਰਜ਼ੀ ਦਿੱਤੀ। ਡਾਇਰੈਕਟਰ ਸਾਹਿਬ ਇੱਕ ਸਾਲ ਤੋਂ ਦੱਬੀ ਬੈਠਾ, Director Prosecution and Litigation sir Tajinder Singh ਇੱਕ ਸਾਲ ਤੋਂ ਦੱਬੀ ਬੈਠਾ, ਅਰਜ਼ੀ ਤੇ ਕੋਈ ਕਾਰਵਾਈ ਨਹੀਂ ਕਰਦਾ। ਅੱਕ ਕੇ ਮੈਂ ਅੱਜ ਅਰਜ਼ੀ ਹੋਮ ਸੈਕਟਰੀ ਸਾਹਿਬ ਦੀ ਸੇਵਾ ਵਿੱਚ ਭੇਜੀ ਆ, ਦੇਖੋ ਕੀ ਬਣਦਾ। ਇਹਦਾ ਮਤਲਬ ਇਹ ਆ ਵੀ ਹੇਠੋਂ ਉੱਤੇ ਤੱਕ ਰਿਸ਼ਵਤਖੋਰੀ ਚੱਲ ਰਹੀ ਆ। ਭਗਵੰਤ ਮਾਨ ਜੀ ਕਹੀ ਜਾਂਦੇ ਨੇ ਕੋਈ ਰਿਸ਼ਵਤ ਨਹੀਂ। ਹੁਣ ਤੁਸੀਂ ਦੇਖੋ, ਆ ਕਾਨੂੰਨ ਬਣਿਆ ਹੋਇਆ, ਕਾਨੂੰਨ ਦੀ ਉਲੰਘਣਾ ਕਰਨ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਇਹ ਤੇਈ ਦਾ ਮੈਂ ਤੁਰਿਆ ਫਿਰਦਾ, ਚੌਵੀ ਸੱਤ ਤੇਈ ਦਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮੇਰੀ ਇਹ ਜਿਹੜੀ ਆ ਫਰਿਆਦ ਸੁਣੀ ਜਾਵੇ। ਉਸ ਗਰੀਬ ਕੁੜੀ ਨੂੰ ਜਿਹੜੀ ਨਿਊਜ਼ੀਲੈਂਡ 'ਚ ਰਹਿੰਦੀ ਆ, ਜਿਹਦੀ ਪਾਵਰ ਆਫ ਅਟਾਰਨੀ ਮੇਰੇ ਕੋਲ ਆ, ਉਸ ਨੂੰ ਇਨਸਾਫ ਦਿੱਤਾ ਜਾਵੇ। ਉਹਦਾ ਪਰਚਾ ਦਰਜ ਹੋਣਾ ਚਾਹੀਦਾ ਤੇ ਡੀਏ ਦੇ ਖਿਲਾਫ ਪ੍ਰਭਾਵਸ਼ਾਲੀ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਰਿਸ਼ਵਤਖੋਰੀ ਬੰਦ ਹੋ ਜਾਵੇ। ਸਰਕਾਰੀ ਵਕੀਲਾਂ ਨੇ ਕੋਈ ਠੇਕਾ ਨਹੀਂ ਲਿਆ ਹੋਇਆ ਵੀ ਬੈਠੇ ਬਿਠਾਏ ਇਹ ਰਿਸ਼ਵਤ ਲੈਣ ਝੂਠੇ ਝੂਠੀ ਕਾਰਵਾਈ ਕਰਕੇ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।